ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਤਾ ਲੱਗਿਆ ਕਿ ਪਿੰਡ ਖਾਈ ਜਿੱਥੇ ਬੰਬ ਗਿਰਿਆ ਸੀਗਾ, ਉੱਥੇ ਉਹਨਾਂ ਦੇ ਮਾਤਾ ਜੀ ਪੂਰੇ ਹੋ ਗਏ ਹੈਗੇ ਆ। ਸਾਰਾ ਖਾਈ ਦਾ ਜਿਹੜਾ ਪਿੰਡ ਹੈ, ਉਹ ਧਰਨੇ ਤੇ ਬੈਠਾ ਹੈਗਾ। ਮੁਆਵਜ਼ਾ ਉਹਨਾਂ ਦਾ ਬਣਦਾ ਹੈ ਤੇ ਉਹ ਮੰਗ ਰਿਹਾ। ਪ੍ਰਸ਼ਾਸਨ ਤੇ ਹੋਰ ਅਧਿਕਾਰੀ 5 ਲੱਖ ਦੇ ਕਰੀਬ ਗੱਲ ਕਰ ਰਹੇ ਹੈ, ਪਰ ਅਸੀਂ ਸਮਝਦੇ ਹਾਂ ਕਿ ਜਿੱਥੇ ਕਿਸੇ ਪੰਜਾਬੀ ਦਾ ਕਸੂਰ ਨਹੀਂ ਸੀਗਾ, ਇਹ ਜੰਗ ਸਮੂਹ ਭਾਰਤ ਨੇ ਲੜਨ ਦਾ ਫੈਸਲਾ ਕੀਤਾ ਸੀ। ਨਾ ਕਿਸੇ ਬੰਬੇ ਵਾਲੇ ਤੇ ਜੁਰਮਾਨਾ ਲੱਗਿਆ, ਨਾ ਦਿੱਲੀ ਵਾਲੇ ਤੇ, ਨਾ ਕੋਈ ਬੰਗਾਲ ਵਾਲੇ ਤੇ। ਇਹ ਸਾਰਾ ਵਜਨ ਪੰਜਾਬ ਨੂੰ ਚੱਕਣਾ ਪੈ ਰਿਹਾ। ਤੇ ਅਸੀਂ ਇੱਕ ਬਿੱਲ ਵੀ ਅੱਜ ਆਪਣੇ ਐਮਪੀਆਂ ਨੂੰ ਭੇਜਿਆ ਹੈਗਾ, ਜਿਹਦੇ ਵਿੱਚ ਜਿਹੜਾ ਮਾਨਸਿਕ ਅਤੇ ਜਿਹੜਾ ਕੋਈ ਨੁਕਸਾਨ ਹੋਇਆ ਹੈਗਾ ਪ੍ਰਾਪਰਟੀ ਨੂੰ, ਉਹਦਾ ਮੁਆਵਜ਼ਾ ਸਰਕਾਰ ਪੰਜਾਬ ਦੇ ਵਾਸੀਆਂ ਨੂੰ ਦੇਵੇ। ਸੋ ਅਸੀਂ ਮੰਗ ਕਰਦੇ ਹਾਂ ਕਿ ਮਾਤਾ ਜੀ ਦੇ ਦੇਹਾਂਤ ਤੇ ਇਹ ਘਰ ਵਾਲਿਆਂ ਨੂੰ 1 ਕਰੋੜ ਰੁਪਈਆ ਮੁਆਵਜ਼ਾ ਦਿੱਤਾ ਜਾਵੇ, ਜਿਹਦੇ ਨਾਲ ਉਹ ਜਿਹੜੀ ਮੌਤ ਹੈ, ਜਿਹੜੀ ਉਹਨਾਂ ਦੇ ਉੱਤੇ ਬਿਨਾਂ ਕਿਸੇ ਕਾਰਨ ਬਰਸਾਈ ਗਈ ਹੈ ਇਹ ਜੰਗ ਕਰਕੇ, ਉਹਦਾ ਕੋਈ ਜੁਰਮਾਨਾ ਸਰਕਾਰ ਨੂੰ ਵੀ ਲੱਗੇ, ਜੋ ਕਿ ਸਮੂਹ ਭਾਰਤ ਦੇ ਤੌਰ ਦੇ ਉੱਤੇ ਪੰਜਾਬੀਆਂ ਦੇ ਉੱਤੇ ਇਹ ਵਿਪਤਾ ਲੈ ਕੇ ਆਈ ਹੈ। ਸੋ ਮੇਰਾ ਖਿਆਲ ਹੈ ਸਾਰੇ ਭਾਰਤ ਨੂੰ ਇਕੱਠੇ ਹੋ ਕੇ ਇਹ ਮਾਤਾ ਜੀ ਦਾ ਮੁਆਵਜ਼ਾ ਭਰਨਾ ਚਾਹੀਦਾ ਹੈ। ਇਹ ਅਸੀਂ ਅਪੀਲ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।